ਸਾਡੇ ਸਾਰੇ ਭੈਣ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਕਿ ਸਾਡੀ ਵੀਡੀਓ ਨਾ ਦੇਖੋ, ਸਾਡੇ ਤੋਂ ਬਈ ਗਾਲਾਂ ਨਿਕਲ ਜਾਂਦੀਆਂ ਨੇ। ਨਾ ਸਾਡੀ ਵੀਡੀਓ ਲਾਇਕ ਕਰੋ, ਨਾ ਕਮੈਂਟ ਕਰੋ, ਨਾ ਸ਼ੇਅਰ ਕਰੋ ਸਾਡੀ ਵੀਡੀਓ। ਸਾਡੀ ਵੀਡੀਓ ਤਾਂ ਸਿਰਫ ਅਸੀਂ ਭਾਈ ਇਕੱਲੇ ਕਾਲੇ ਤੇਲ ਵਾਲੇ ਵਾਸਤੇ ਬਣਾਉਣੇ ਆ।
ਭਰਤੀ ਕਰਾਇਆ ਮੈਂ ਤੈਨੂੰ ਦੁੱਖ ਭਰ ਕੇ, ਕਿਸੇ ਪਾਸੇ ਕਰਕੇ ਲਿਖਦਾ ਏ ਕਿਸੇ ਪਾਸੇ ਕਰਕੇ, ਪਰ ਅੱਗੇ ਵੀਰੋ ਤੇਰੀ ਭਾਬੀ ਮੱਲ ਨਾਲ ਮਾੜੀ ਐ।
ਕਹਿੰਦਾ ਨਾ ਆ ਗਿਆ ਕਿ
ਇਹ ਹਟੇ ਨਾ ਹਟਾਈ ਨਾ ਉਹਨਾਂ ਦੀ ਚੁੱਕੇ
ਸ਼ਰਮ ਮੰਨਿਆ ਕਰ, ਸ਼ਰਮ, ਸ਼ਰਮ ਮੰਨਿਆ ਕਰ, ਸ਼ਰਮ, ਸ਼ਰਮ ਮੰਨ ਕੋਈ ਮਾੜੀ ਮੋਟੀ।
ਭਾਵੇਂ ਉਹ ਕਰੇ ਨਾ।
ਹਾਂ।
ਪਿੰਡ ਤੈਨੂੰ ਬੰਦ ਕਰ ਦਿਆ ਕਰ ਭੈਣ ਦੀ ਹਾਂ ਚ ਦਾਵਾ।
ਓਏ ਇਹ ਤਾਂ ਉੱਥੇ ਸੁਣਨੇ ਪੈਂਦੇ ਬਣ ਜੋ, ਹੋਰ ਟਾਈਮ ਪਾਸ ਕਿਵੇਂ ਕਰਿਆ ਕਰਕੇ ਹੁਣ ਉੱਥੇ?
ਸਾਲਾ ਸੁਣਨ ਦਾ ਭੈਣ ਚੋਦ, ਤੈਨੂੰ ਕੀ ਕਹਿਣਗੇ ਪਿੰਡ 'ਚ ਵੀ ਗੰਦੇ ਗੀਤ ਲਾਈ ਫਿਰਦਾ ਇਹ।
ਪਿੰਡ 'ਚ ਕੀ ਕਹਿਣਗੇ? ਪਿੰਡ 'ਚ ਐਂ ਕਹਿਣਗੇ ਮੁੰਡਾ ਖੇਤ ਕੰਮ ਕਰਕੇ ਆਇਆ, ਤੂੜੀ ਤੜੀ ਬਣਾਉਂਦਾ ਹੈਗਾ ਖਾਸਾ ਸਾਰੀ। ਕੰਮ ਕਰਦਾ ਮੁੰਡਾ ਭੈਣ ਚੋ, ਹੱਡ ਤੋੜ ਮਿਹਨਤ ਕਰਦਾ ਪੂਰੀ।
ਹੋਰ ਕਰਕੇ ਕੰਮ ਕਰਦਾ ਹੱਡ ਤੋੜ ਮਿਹਨਤ। ਮੈਂ ਆਖਿਆ ਦਵਾਈ ਦਵਾ ਲਿਆ ਸਾਲੇ ਪਿੱਛੂ ਪੈ ਗਏ, ਪਿੱਛੂ ਨਹੀਂ ਪੈ ਗਏ ਤਾਂ ਕਿਹਾ ਵੀ ਮੈਂ ਕਿਹਾ ਆ ਗਿਆ, ਮੈਂ ਕੇ ਚੱਲੀ ਜਾਂਦਾ ਸੀ।
ਹੋਰ ਹੁਣ ਆਇਆ।
ਹੁਣ ਬਾਗ ਚੱਲ ਮੇਰੇ ਨਾਲ, ਹੁਣ ਦਵਾਈ ਦਵਾ ਲਿਆ ਮੈਨੂੰ।
ਕਰਦਾ ਗੁਰਦਾ ਜੀ ਵਾਲਾ ਬਾਪੂ ਯਾਰ ਉੱਥੇ ਤਾਂ।
ਖੇਤ 'ਚ ਕਰਦੇ ਹੁੰਦੇ ਸਾਲਾ, ਹੋਰ ਕੀ ਹੁੰਦਾ ਹੈਗਾ?
ਤੂੜੀ ਤੜੀ ਬਣਾਈਂਦੀ, ਬਹੁਤ ਪੰਗਾ ਭੈਣ ਦੇ ਕੰਮ ਦੇ ਉੱਥੇ।
ਤੂੰ ਤਾਂ ਸਿੱਧੀ ਕਹਿੰਦਾ ਮੈਂ ਸਿੱਧੀ ਜ਼ਮੀਨ ਮਾਰ ਕੇ ਹੋਣੀ ਲੱਗਿਆ ਪਤਾ।
ਤੇ ਹੋਰ ਹੁਣ ਮਾਰ ਤੇ ਜਮਾ ਓਏ।
ਮੈਨੂੰ ਮਾਰਤਾ, ਤੂੰ ਕਾਹਨੂੰ ਮਾਰਤਾ?
ਜਾਂ ਪਾਣੀ ਦੇ ਗਲਾਸ ਲਿਆ।
ਹਾਂ ਹਾਂ ਸਾਲਾ ਗਲਾਸ ਦਾ ਤੂੰ ਮੈਂ ਤਾਂ ਕੀ ਪੁੱਛਣਾ ਸੀ ਬਾਪੂ, ਤੂੰ ਢਿੱਲਾ ਬਿਸਤਰਾ ਰਹਿਣਾ, ਤੈਨੂੰ ਲਿਆ ਕੇ ਦੇਵਾਂ।
ਕੀ ਲਿਆ ਕੇ ਮੈਂ ਘਰੇ ਤਾਂ ਬੈਠਾ ਤੜਕੇ ਦਾ ਪੱਖੇ ਥੱਲੇ, ਤੈਨੂੰ ਕੀ ਪਾਣੀ ਦਾ ਲਿਆ ਕੇ ਦੇ ਤੈਨੂੰ ਭੁੱਕੀ ਇੱਥੇ।
ਆ ਬੈਠਾ ਤੜਕੇ ਤੇ ਭੁੱਕੀ ਲਿਆ ਕੇ ਦੇ ਮੇਰੇ ਮੁੱਕੀ ਮੁੱਕੀ
ਮੈਂ ਤਾਂ ਥੱਕ ਰਿਹਾ ਹੈਗਾ, ਮੈਂ ਪੈਨਾ ਘੱਟਾ ਰੈਸਟ ਕਰਕੇ ਦੁਬਾਰੇ ਜਾਊਂਗਾ ਹੱਥ ਨੇ ਮੈਂ ਤਾਂ।
ਗਿਆ ਨੀ ਉਹਨਾਂ ਦੇ ਤੂੰ ਪੁੱਛਣਾ।
ਕਹਿੰਦਾ ਨਾ ਮੈਂ ਨਹੀਂ ਗਿਆ ਕੋਈ ਕਿਸੇ ਦੇ।
ਉਹ ਭੈਣ ਚੋਦਾ ਮੈਨੂੰ ਮਾਰੇਗਾ, ਮੈਨੂੰ ਟੱਟੀਆਂ ਲੱਗ ਰਹੀਆਂ ਨੇ।
ਤੂੰ ਸਾਨੂੰ ਮਾਰੇਗਾ, ਅਸੀਂ ਤੈਨੂੰ ਕਦ ਨਾ ਮਾਰਾਂਗੇ ਓਏ।
ਉਹ ਮੈਨੂੰ ਟੱਟੀਆਂ ਲੱਗ ਰਹੀਆਂ ਭੁੱਕੀ ਬਿਨਾਂ।
ਲੱਗੀਆਂ ਰਹਿਣ ਦੇ ਕੁਛ ਨਾ ਵਰਗਾ, ਫੇਰ ਲੋਟ ਆਏਗਾ ਤੂੰ, ਐ ਨਹੀਂ ਤੂੰ ਲੋਟ ਆਉਂਦਾ।
ਭੈਣ ਚੋਦੇ ਜੇ ਤੂੰ ਲੱਗ ਜੇ ਨਾ ਖਾਣ, ਫਿਰ ਮੈਂ ਪੁੱਛਾਂ ਤੈਨੂੰ।
ਮੈਂ ਜ਼ਰੂਰੀ ਲੱਗਾ, ਮੈਂ ਲੈਂਦੀ ਨਹੀਂ ਅਜੇ ਮੁੰਡ ਪੰਗਾ।
ਪੰਗਾ ਹੀ ਲੈਂਦਾ ਭੈਣ ਚੋਦਾ।
ਹੋਰ।
ਮੈਂ ਵੀ ਉਹਦੇ ਚਾ ਚਾ ਚ ਲੱਗਿਆ ਸੀ, ਹੁਣ ਪਤਾ ਲੱਗਦਾ।
ਹਾਂ, ਨਾ ਪੰਗਾ ਲੈਂਦਾ ਉਦੋਂ।
ਖੱਲੀਆਂ ਪਈ ਜਾਂਦੀਆਂ ਲੱਤਾਂ 'ਚ।
ਤੇ ਉਹ ਸਾਰੇ ਕਿੱਥੇ ਪੈਣੀ ਆ ਗੱਲਾਂ ਲੱਤਾਂ ਹੀ ਖੜੇ ਕਰਨੀਆਂ।
ਤੂੰ ਪਵਾ ਲਿਆ ਯਾਰ, ਦਬਾ ਲਿਆ ਮੈਨੂੰ ਬਾਈ ਬਣ ਕੇ।
ਨਾ ਉਹ ਭਰਾਵਾ, ਮੈਂ ਇੱਥੋਂ ਦਾ ਨਹੀਂ ਪੂਰਾ ਆਉਂਦਾ ਤੂੰ।
ਦਬਾ ਕੇ ਲਿਆਉਣ, ਦਬਾ ਲਿਆ ਨਹੀਂ, ਦੇਖ ਲੈ ਢੂਏ ਢੂਆ ਕੁੱਟੂ।
ਮੈਂ ਥੱਕ ਗਿਆ ਭਰਾਵਾ, ਮੈਂ ਸੌਣਾ ਘੰਟਾ ਹੁਣ।
ਭੁੱਖੀ ਲਿਆ ਕੇ ਇਹਨਾਂ ਦਾ।
ਨਾ ਮੈਂ ਤਾਂ। ਓਏ, ਆ ਕੀ ਕਰੀ ਜਾਂਦਾ?
ਲਿਆ ਕੇ ਦੇਂਗਾ, ਦਸ ਲਿਆ ਕੇ ਦੇਂਗਾ ਕਿ ਨਾ? ਮੇਰੇ ਸਹੁਰੇ ਦਿਆ, ਦਸ ਲਿਆ ਕੇ ਦੇਂਗਾ ਕਿ ਨਾ?
ਨਾ ਮੈਂ ਇੱਥੋਂ ਨਹੀਂ ਜਾਂਦਾ। ਲਿਆ ਦੂੰਗਾ ਚੱਲ।
ਹਾਂ, ਫਿਰ ਹੁਣ ਇੱਥੇ ਸਿੱਧੀ ਲਈ ਤੇ ਆ ਨਾ।
ਲਿਆ ਦੂੰਗਾ, ਲਿਆ ਦੂੰਗਾ।
ਕਿੰਨੀ ਲਿਆ ਕੇ ਦੇਂਗਾ?
ਲਿਆ ਦੂੰਗਾ, ਦੋ ਅੱਧਾ ਕਿਲੋ ਲਿਆ ਦੂੰ ਕਿਰਾ।
ਅੱਧਾ ਕਿਲੋ ਕਿਲੋ ਨਾਲ ਨਹੀਂ ਸਰਦਾ ਤਾਂ ਕਿਲੋ ਹੀ ਮੰਗਾਊਂਗਾ, ਨਹੀਂ ਇੱਥੋਂ ਛੱਡਦਾ ਛੁੱਟਦਾ ਨਹੀਂ, ਮੈਂ ਤਾਂ ਮਰੀ ਪਿਆਗਾ।
ਮੇਰੇ ਕੋਲ ਨਹੀਂ ਇੰਨੇ ਪੈਸੇ ਕਿ ਅੱਧਾ ਕਿਲੋ ਵਾਲੀ ਹੈ ਮੇਰੇ ਕੋਲ ਤਾਂ ਪੈਸੇ।
ਅੱਧਾ ਕਿਲੋ ਹੁਣ ਤਾਂ ਕਣਕ ਭੈਣ ਚ ਦੇਣੀ ਤਾਂ ਕਣਕ ਵੇਚੀ ਆ।
ਚੱਲ ਦੇਖਦਾ, ਚੱਲ ਕਿਲੋ ਲਿਆ ਦੂੰਗਾ, ਪਾਛੇ ਤਾਂ ਹੋ ਜਾ ਭੈਣ ਚੋਦਾ।
ਨਾ, ਪਹਿਲਾਂ ਸਹੁੰ ਖਾ ਜਾ।
ਅਮਰੀਕੀ ਸਾੜ ਵਰਗਾ ਪਿਆ ਉੱਤੇ ਪਿਆ।
ਭਰਾਈ ਆ ਮੈਂ ਤਾਂ, ਮੇਰੇ ਤਾਂ ਸਾਰਾ ਹੁਣ ਸਰੀਰ ਟੁੱਟਿਆ ਪਿਆ ਜਾਵਾ।
ਢਿੱਡ ਐਡਾ ਕਰ ਰੱਖਿਆ ਬੀਣ ਵਰਗਾ ਭੈਣ ਦਾ ਕੰਮ।
ਐਂ ਕਰੂੰਗਾ, ਕੱਢੂ ਕੋਚਰੇ ਤੇਰੇ ਤਾਂ, ਜਦ ਤੇਰਾ ਨਹੀਂ ਕਹਿੰਦਾ ਬਾਪੂ ਕਿਲੋ ਲਿਆ ਕੇ ਦੂੰ।
ਬਾਪੂ ਕਿਲੋ ਲਿਆ ਦੂੰਗਾ, ਚਾਲਾ ਛੱਡ ਤਾਂ ਤੇ ਗਲਾ ਵੀ ਘੋਟ, ਮੇਰਾ ਤਾਂ ਗਲਾ ਵੀ ਘੋਟਤਾ।
ਹਾਂ, ਲਿਆ ਕੇ ਦੇ ਫਿਰ। ਹਾਂ, ਜਾ ਲਿਆ ਕੇ ਦੇ।
ਭੈਣ ਦੀ ਅੱਛਾ ਤੈਨੂੰ ਲਿਆ ਕੇ ਦੇ ਭੈਣ।
ਫੇਰ ਹਜੇ ਕਿਹੜਾ ਭੱਜੇਗਾ ਤੂੰ?
ਘਰ ਦਾ ਉਹ ਲੰਡੇ ਬੁੜੇ ਤੈਨੂੰ ਕਰਦੇ ਲਾਏ ਭੈਣ ਦੀ ਕੱਚ।
ਦੱਸ ਲਿਆ ਕੇ ਦੇਣਾ ਕਿ ਨਾ?
ਆਏ ਕੁੱਤੇ ਕਿਦਾਂ ਨਾ ਕਰ ਬਾਪੂ।
ਕਹਿ ਲਿਆ ਦੇਣਾ ਕਿ ਨਾ?
ਲਿਆ ਦੂੰਗਾ, ਲਿਆ ਦੂੰਗਾ ਚੱਲ।
ਕਹੇ ਹੁਣੇ ਲਿਆ ਕੇ ਦਊਂਗਾ।
ਹੁਣੀ ਲਿਆ ਦੂੰਗਾ ਬਾਪੂ।
ਚੱਲ ਫਿਰ ਲਿਆ।
ਆ ਕੁੱਤੇ ਕਿਦਾਂ ਨਾ ਕਰ ਬਾਪੂ।
ਫੇਰ ਤੇ ਤੂੰ ਨਹੀਂ ਮੈਂ ਤੇ ਚੜਦਾ ਨਹੀਂ ਹੈ।
ਚੰਗਾ ਚੰਗਾ ਚੰਗਾ, ਲਿਆ ਦੂੰਗਾ, ਲਿਆ ਦੂੰਗਾ, ਲਿਆ ਦੂੰਗਾ।
ਜਾ ਫਿਰ।
ਭੈਣ ਦੀ ਲੈ ਤੈਨੂੰ ਲਿਆਉਣਾ ਕੋਈ ਨੀ ਕਰਦਾ।
ਹੈਂ, ਚੱਲ ਲਿਆ।
ਲਿਆ ਲਿਆ ਨਾ ਗਿਆ। ਭੈਣ ਦੀ ਲਾਉਣਾ ਲਿਆ ਕੇ ਦੂੰਗਾ, ਕੋਈ ਨੀ ਮੈਂ ਇਹਦੇ ਭੁੱਕੀ ਤੈਨੂੰ।
ਲਿਆ ਕੇ ਦਿੰਦਾ ਨਹੀਂ?
ਨਾ ਕੁਛ ਨੀ ਮਿਲਦਾ ਤੈਨੂੰ, ਕੰਮ ਕਰ ਲੈ ਕੋਈ ਦੋ ਵਜੇ ਆਏ ਉਹ ਖੁੰਡਾ ਪਾ ਲਾ ਤੇ।
ਦੱਸ ਲਿਆ ਕੇ ਦੇਗਾ? ਹਜੇ ਵੀ ਭੱਜ ਕੇ ਫਿਰ ਵੀ ਤੂੰ
ਕਿਉਂ ਦੁਖੀ ਕਰੀ ਨਾ ਯਾਰ ਤੂੰ ਮੈਨੂੰ? ਇੱਕ ਤਾਂ ਮੈਂ ਉਹ ਥੱਕਿਆ ਪਿਆਗਾ ਵੀ ਮੈਂ ਇਹਨੂੰ ਵੀ ਖੇਤ 'ਚ ਕੰਮ ਕਰਕੇ ਆਇਆ, ਕੋਈ ਪਾਣੀ ਧਾਣੀ ਦਾ ਕੀ ਪੁੱਛਣਾ ਸੀਗਾ, ਇੱਥੇ ਆ ਕੇ ਮੈਨੂੰ ਤੰਗ ਕਰਨ ਲੱਗ ਗਿਆ।
ਕਹਿ ਕਹਿ ਲਿਆ ਦੂੰ ਬਾਪੂ। ਤੂੰ ਲਿਆ ਦੇ ਯਾਰ, ਕਿਉਂ ਐ ਕਰਦਾ ਮੇਰੇ ਨਾਲ?
ਕੋਈ ਨੀ, ਆਥਣੇ ਦੇ ਜਾ ਆਵਾਂਗੇ, ਤੂੰ ਨਾਲ ਲੈ ਜੂੰਗਾ ਮੈਂ ਭੁੱਕੀ ਵਾਲੇ ਕੋਲੇ, ਉੱਥੋਂ ਪੁੱਛ ਲਈ ਉਹਨੂੰ ਵੀ ਮਿਲਦੀ ਹੈ ਕਿ ਨਾ।
ਕਿਲੋ ਲਿਆ ਦੇ।
ਉਹ ਤੋਂ ਲੈ ਲਈ ਮਿਲਦੀ ਹੋਈ ਤਾਂ।
ਚੱਲ ਨਹੀਂ ਹੈਗੀ ਤਾਂ ਮੈਨੂੰ ਐ ਕਰ, ਪੇ ਕਿੱਥੇ ਲਿਆ ਕੇ ਦੇ ਦੇ।
ਉਹ ਤੜਕੇ ਦੁਪਹਿਰੇ ਤੈਨੂੰ ਪੇ ਕੀ ਕਰਨਾ, ਆਥਣੇ ਲਿਆ ਕੇ ਦੇਵਾਂਗੇ ਤੈਨੂੰ ਉਹਦਾ।
ਚਾਰ ਤਾਂ ਵੱਜ ਗਏ ਛੇਰਾ।
ਆ ਚਾਰ ਕਿਹੜੇ ਵੱਜ ਗਏ? ਗਿਆਰਾਂ ਬਾਰਾਂ ਵਜੇ ਤੈਨੂੰ ਵੀ ਚਾਰ ਲੱਗੀ ਜਾਂਦੇ ਨੇ।
ਉਹ ਚਾਰ ਵੱਜ ਗਏ, ਤੂੰ ਜਾ ਦੀ ਆ, ਫੜ ਲਿਆ ਫਿਰ ਇਹਨੇ।
ਆ ਫੜ ਲਿਆ ਉਹਦਾ, ਤੂੰ ਰਹਿਣ ਦੇ ਕੋਈ ਨੀ।
ਉਹ ਸਰੀਰ ਟੁੱਟੀ ਜਾਂਦਾ ਹੈਗਾ।
ਨਾ ਨਾ, ਆਥਣੇ ਲਿਆ ਕੇ ਦੇਵਾਂਗੇ ਤੈਨੂੰ ਉਹਦਾ ਉਹਦਾ ਆਥਣੇ ਪੀ ਲਈ ਉਹਦਾ।
ਤੂੰ ਤਾਂ ਸਾਰੀਆਂ ਗੱਲਾਂ ਤੋਂ ਭੱਜ ਕੇ ਭਰਾਵਾ, ਕਾਹਦੀ ਗੱਲ ਆ?
ਨਾ ਭਰਾਵਾ, ਹੁਣ ਨਹੀਂ ਕਰਦਾ। ਐਨੇ ਹੋ ਪੈਸੇ ਆਣਗੇ, ਤੂੰ ਤਾਂ ਉਹੀ ਖਰਚ ਕਰਵਾਈ ਜਾਂਦਾ ਮੇਰਾ ਮਤਲਬ ਤੋਂ।
ਯਾਰ ਤੂੰ ਤਾਂ ਸਾਰੀਆਂ ਗੱਲਾਂ ਤੋਂ ਭੱਜ ਕੇ, ਤੇਰੀ ਬੇਬੇ ਭੈਣ ਚੋਦ ਦੀ ਪਿੰਡ ਜਾ ਕੇ ਬਹਿ ਗਈ ਉਹ।
ਉਹ ਤਾਂ ਹੁਣ ਉਹ ਤੋਂ ਤੂੰ ਕੀ ਲੈਣਾ ਗਾ?
ਹਾਂ, ਉਹ ਭੈਣ ਚੋਦ ਦੀ ਕਹਿੰਦੀ ਮੈਂ ਤਾਂ ਪਿੰਡ ਹੀ ਜਾਂਦੀ ਆ ਲੈ ਦੇ।
ਕੋਈ ਨੀ।
ਉਹ ਖਹਿੜਾ ਛਡਾ ਕੇ ਉਹ ਬਾਗੀ।
ਕੋਈ ਨੀ, ਇਹਨਾਂ ਨੂੰ ਆਏ ਸੀ ਚੰਗੀ ਕਣਕ ਕੁਣਕ ਵੇਚਤੀ, ਪੈਸੇ ਆ ਗਏ।
ਹਾਂ।
ਤੇ ਉਹਨੇ ਚੱਕਿਆ ਭੈਣ ਦੀ ਝੋਲਾ, ਉਹਦੇ ਕਿਹੜਾ ਕਿਰਾਇਆ ਲੱਗਦਾ ਹੈਗਾ।
ਹੂੰ।
ਉਹ ਪਿੰਡ ਬੈਠੀ ਚਾਰ ਦਿਨ ਹੋ ਗਏ ਅੱਜ, ਮੈਂ ਖਾ ਕੇ ਦੋ ਆਏਗੀ, ਕਹਿੰਦੀ ਹਜੇ ਖੜ ਜਾ ਦਸ ਦਿਨ, ਹਜੇ ਦਸ ਦਿਨ ਲਾ ਕੇ ਆਉਂਗੀ ਮੈਂ।
ਹਾਂ।
ਚਾਰ ਦਿਨ ਹੋ ਗਏ ਤਾਂ ਇੰਨੇ ਦਿਨ ਭੈਣ ਮੇਰਾ ਕਿਵੇਂ ਸਰੂ ਆਏ, ਰੋਟੀ ਰੋਟੀ ਬਿਨਾਂ ਔਖਾ ਹੋ ਰਿਹਾ ਮੈਂ ਤਾਂ।
ਕੀ ਕਹਿ ਸਕਦੇ ਆ, ਫੋਨ ਕਰ ਲਾ ਉਹਨੂੰ, ਕਹ ਆ ਜੂਗੀ ਘਰੇ।
ਆਉਂਦੀ ਨਹੀਂ।
ਕਰ ਫੋਨ, ਆ ਜੂਗੀ, ਐਂ ਤਾਂ ਕੀ ਹੁੰਦਾ ਹੈਗਾ।
ਕਿੱਥੇ ਆਉਂਦੀ ਆ ਉਹ?
ਇਹ ਯਾਰ ਤੂੰ ਇਹ ਹੀ ਬੇਬੇ ਆ ਭੈਣ ਕੀ ਕਰਦੇ।
ਉਹ ਭੈਣ ਚੋਦ ਨੂੰ ਮੈਂ ਤਾਂ ਰੋਕਿਆ, ਕਹਿੰਦੀ ਮੈਂ ਜਾ ਕੇ ਆਉਂਗੀ, ਕਹਿੰਦਾ ਬਖਤੌਰ ਦੋ ਦਿਨ ਲਾ ਕੇ ਆਉਂਗੀ, ਮੈਂ ਕਿਹਾ ਚੱਲ ਵਗ ਜਾ।
ਹਾਂ।
ਹੁਣ ਦਸ ਦਿਨ ਹੋ ਗਏ, ਕਹਿੰਦੀ ਹਜੇ ਨਹੀਂ ਆਉਂਦੀ ਮੈਂ।
ਉਹ ਨਹੀਂ ਆਉਂਦੀ, ਉਹ ਕਿਹੜਾ ਉਹਨਾਂ ਚਿੜੀ ਫੰਗ ਛਡਾਉਣੀ ਸੀ, ਛਡਾ ਗਈ ਉਹ।
ਉਹਨੂੰ ਆਇਆ ਹੁਣ ਪੈਸਾ ਧੇਲਾ ਸਾਂਭ ਲਿਆ ਆਪਾਂ ਕਰਾਂ ਵੀ ਕਣਕ ਸੁਣੋ ਪਾਲ ਕੇ ਦੇਤੀ, ਤੁਸੀਂ ਹੁਣ ਕਟੂਈ ਮਾਰ ਦਿਓ।
ਹਾਂ।
ਚੱਲ ਕੋਈ ਨੀ।
ਉਹ ਤਾਂ ਮਸਾਂ ਨਿਕਲੀ ਹੋਣੀ ਘਰੋਂ ਤੇਰਾ।
ਮਸਾਂ ਨਿਕਲ ਨੂੰ ਕਿਹੜਾ ਉਹਨੂੰ ਕੁਛ ਆਖਿਆ ਆਪਾਂ, ਉਹ ਤਾਂ ਆਧਾਰ ਕਾਰਡ ਚੱਕਿਆ ਟੱਪ ਗਈ ਉਹ।
ਅੱਛਾ।
ਹੋਰ
ਹੂੰ।
ਤੂੰ ਨਾ ਮੇਰੇ ਬਾਹਰ ਲਵੇ ਲੱਗੀ ਜਾ।
ਚੱਲ ਸੌਂ ਜਾ ਹੁਣ ਤੂੰ, ਸੌਂ ਮੈਂ ਤਾਂ ਆਪ ਸੌਂਵਾਂਗਾ।
ਉਹ ਲਾਲ ਜੇ ਲੱਗੀ ਜਾਂਦਾ, ਚੱਕੇਗਾ ਮੁੜ ਕੇ ਵੇਲੇ ਪਛਤਾਏਗਾ।
ਜਾ ਕੇ ਕੀ ਕਹੀ ਹੈ ਸ਼ਰਮੀ ਲਾ ਕੇ ਤੂੰ
ਉਹ ਗੱਲ ਕਰਦਾ ਮਤਲਬ ਵੀ ਬਾਹਰ ਪੰਗੇ ਨੀ ਲਈ ਜਾ ਮੇਰੇ ਨਾਲ ਹੁਣ।
ਜਾ ਸੌਂ ਤੂੰ ਜਾ, ਭੱਜ ਜਾ ਤੂੰ ਵੀ ਇੱਥੋਂ, ਮੈਨੂੰ ਵੀ ਮੈਨੂੰ ਵੀ ਸੌਂ ਲੈਣ ਦੇ ਕੋਈ ਘੰਟਾ, ਮੈਂ ਆਥਣੇ ਫਿਰ ਜਾ ਕੇ ਹੋਰ ਬਾਹਣ ਬਾਹ ਕੇ ਆਉਣਾ ਗਾ।
ਮੈਂ ਕਿੱਥੇ ਭੱਗ ਜਾ? ਹੋਰ ਹੁਣ ਤਾਂ ਪੰਜ ਫੁੱਟੀ ਪੋਲ ਪਾ ਆਇਆ ਤੂੰ ਉੱਥੇ।
ਸਿਖਰ ਦੁਪਹਿਰਾ ਹੋ ਗਿਆ, ਰੈਸਟ ਨਹੀਂ ਕਰਨੀ ਕੀ ਘਰੇ ਆ ਕੇ?
ਹੋਰ ਰਾਏ ਚੰਗਾ ਪੱਖਾ ਲੱਗਿਆ ਟਰੈਕਟਰ ਤੇ, ਕੀ ਚਲਾਉਣਾ ਔਖਾ ਉਹ।
ਬਹਿ ਜਾ ਓਏ ਤੂੰ। ਹੋਰ ਤੂੰ ਵਗ ਜਾਣਾ ਫਿਰ।
ਚੰਗਾ ਡੈਕ ਲੱਗਿਆ ਭੈਣ ਦਾ ਨਾ ਮੌਜਾਂ ਨਾਲ।
ਨਾ ਤੂੰ ਕਿਉਂ ਨਹੀਂ ਆਂਦਾ ਫਿਰ ਓਏ?
ਉਹ ਮੈਨੂੰ ਨਸ਼ਾ ਹੀ ਨਹੀਂ ਮਿਲਦਾ, ਨਸ਼ਾ ਲਿਆ ਦੇ ਮੈਂ ਵਗ ਜੂਗਾ।
ਤੂੰ ਜਾਇਆ ਕਰ ਐਂ ਦੀ ਨਾਲ ਗਰਦੇ ਨਾਲ ਪਤਾ ਸਾਹ ਨਹੀਂ ਆਉਂਦਾ ਪੂਰਾ ਉੱਥੇ।
ਉਹ ਪਾਟੀ ਪਈ ਆ।
ਆ ਕੁਲਫੀਆਂ ਵਾਲੇ ਭੂਪਣੇ ਵਾਂਗੂ ਕਰੇਗਾ ਪਾਂਪੂ ਪਾਂਪੂ।
ਇਹ ਤਾਂ ਤੇਰੀ ਤਾਂ ਲੱਗ ਵੀ ਕਰ ਲਾ।
ਟਰੈਕਟਰ ਵੇਖੇਗਾ।
ਮੈਂ ਤਾਂ ਕੀ ਕਰੂੰ, ਤੇਰੀ ਪਹਿਲਾਂ ਹੀ ਲੱਗ ਗਈ, ਮੈਂ ਤਾਂ ਐਡੀ ਉਮਰ ਕੱਢ ਲਈ ਤੇ ਇੱਥੋਂ ਮੈਨੂੰ ਲੱਗਦਾ ਕੋਈ ਵੀ ਨੀ ਗਾ।
ਸੌਂ ਜਾ ਓਏ, ਚੱਲ ਤੂੰ ਮਾਰੀ ਨਾ ਬਕਾਈ।
ਹੋਰ ਸਾਲਾ ਭਕਾਈ ਲੱਗਦੀ ਹੈ ਤੈਨੂੰ ਤਾਂ ਕਰਕੇ ਭੈਣ ਦਾ ਲੰਨ ਬੱਕਰੀ ਵਰਗਾ ਮੂੰਹ ਪੈ ਗਿਆ।
ਭੈਣ ਦਾ ਲੜਾ ਸੌਂਦਾ ਹੀ ਨਹੀਂ, ਕੀ ਹੋ ਰਿਹਾ ਤੇਰੇ ਓਏ?
ਉਹ ਯਾਰ ਮੈਨੂੰ ਤਾਂ ਨੀਂਦ ਹੀ ਨਹੀਂ ਆਉਂਦੀ।
ਬਾਹਰ ਭੱਗ ਜਾ ਫਿਰ, ਜਾ ਭੱਜ ਜਾ।
ਬਾਹਰ ਕਿੱਧਰ ਵਗ ਜਾ?
ਧੁੱਪੇ ਪੈ ਜਾ ਜਾ ਕੇ।
ਉਹ ਧੁੱਪੇ ਮਚਾਉਣੀ ਆ।
ਮਚਵਾਲ ਆਇਆ ਵਗ ਜਾ, ਮੇਰੀ ਕਿਉਂ ਕਰੀ ਇਹਨੇ ਤੂੰ ਨੀਂਦ ਖਰਾਬ ਕਰੀ ਇਹਨੇ ਤੂੰ।
ਤੇਰੀ ਤਾਂ ਮੱਚ ਗਈ ਹੁਣ, ਤੇਰੇ ਤਾਂ ਮੈਨੂੰ ਲੱਗਦਾ ਕਾਲਾ ਹੋ ਗਿਆ ਮਾਸ ਨਾ।
ਉਹ ਭੈਣ ਦਾ ਖਾਤਮਾ ਜਮਾ ਤੇ ਟੱਕੇ ਪਿਆ ਤੂੰ। ਸ਼ਰਮ ਸ਼ਰਮ ਲਾ ਰੱਖੀ ਤੇ ਭੈਣ ਚੋਦ।
ਕਰਦੇ ਫੋਨ ਸਿਰਾਂ ਨੂੰ। ਆ ਬਾਪੂ ਦਾ ਰੋਟੀ ਕਿਨੇ ਤੰਗ ਹੋ ਰਿਹਾ।
ਬੇਬੇ ਕੋਲ ਕਿਹੜਾ ਮਟਰੋਲਾ ਹੈਗਾ ਵੀ ਉਹ ਤੇ ਕਰ ਦਈਏ।
ਉਹ ਤੇ ਮਾਮੇ ਵਾਲੇ ਤੇ ਲਾ ਲਾ।
ਮਾਮੇ ਵਾਲੇ ਤੇ ਲਾ ਲਾਂ ਕੋਈ ਨੀ।
ਤੇ ਮਾਮੇ ਵਾਲੇ ਤੇ ਲਾ ਲਾ, ਉਹਨੂੰ ਕਹ ਭੇਜ ਦੇ ਤੇਰੀ ਭੈਣ ਨੂੰ।
ਮੇਰੇ ਮੋਬਾਈਲ 'ਚ ਪੈਸੇ ਮੁੱਕ ਰਹੇ ਨੇ।
ਤੇ ਮਾਮਾ ਬਣ ਕੇ ਭੇਜ ਦੇ।
ਉਹ ਨਹੀਂ ਭੇਜਦੇ ਭੁੱਜਦੇ ਵਾਲੇ।
ਉਹਨਾਂ ਨੇ ਉਦੋਂ ਭੈਣ ਦੇ ਲੰਨਾਂ ਨੇ ਬੈਰ ਕੱਢਿਆ ਮੇਰੇ ਨਾਲ ਤਾਂ।
ਹਾਂ।
ਬਾਹਲੇ ਗੰਦੇ ਬੰਦੇ ਨੇ ਉਹ ਵੀ, ਕਿੱਥੋਂ ਬਾਹ ਪੈ ਗਿਆ ਮੇਰਾ ਉਹਨਾਂ ਨਾਲ।
ਹੂੰ।
ਤਾਂ ਬ- ਸਾਗ ਵੇਲੇ ਤੱਕ ਇਹ ਬਾਹਲੀ ਸਿਆਣੀ ਸਾਡੀ ਕੁੜੀ ਤਾਂ ਭਾਈ, ਇਹ ਤਾਂ ਜਮਾ ਨਹੀਂ ਜਾਂਦੀ, ਚੋ ਚੱਕਦੀ ਹੈ, ਝੋਲਾ ਟੱਪ ਜਾਂਦੀ ਉਹਦੀ।
ਬੁੜੀ ਹੋ ਗਈ ਹੁਣ ਤਾਂ ਜਾਣੀ ਆ ਕੋਈ ਦੋ ਦਿਨ।
ਉਹ ਬੁੜੀ ਹੋ ਗਈ ਫਿਰ ਭਾਵੇਂ ਤਾਂ ਨਾ ਮਨ ਤਾਂ ਨਹੀਂ ਬੁੜੇ ਹੁੰਦੇ ਹੁੰਦੇ, ਉਹ ਬੁੜੀ ਹੋ ਗਈ ਉਹ। ਲੈ ਦੇਖ, ਬੱਕਰੀ ਤਰ੍ਹਾਂ ਪਿਆ ਭਾਵੇਂ ਦਾ ਲੰਨ।
ਸੌਂਦਾ ਕਿ ਨਾ ਤੂੰ ਭੈਣ ਦਾ ਕਸਮ ਤੈਨੂੰ ਹੋ ਕੀ ਰਿਹਾ ਓਏ? ਚੱਕਰ ਕੀ ਹੈ ਤੈਨੂੰ? ਸਾਂ ਸੌਂਦਾ ਕਿਉਂ ਨਹੀਂ ਹੈਗਾ ਤੂੰ?
ਉਹ ਤੇ ਬੇਬੇ ਬਿਨਾਂ ਨੀਂਦ ਨਹੀਂ ਆਉਂਦੀ ਸ਼ੇਰਾ ਮੈਨੂੰ।
ਅੱਗੇ ਤਾਂ ਬੇਬੇ ਨਾਲ ਹੀ ਝੁੰਬੜ ਕੇ ਪੈਂਦਾ ਹੁੰਦਾ ਸੀਗਾ।
ਹੋਰ ਆ ਘਰੇ ਫਿਰਦੀ ਤਾਂ ਐਂ ਲੱਗਦਾ ਵੀ ਹੈਗੀ ਆ।
ਚੱਲ ਕੋਈ ਨਹੀਂ, ਹੋਰ ਕਦੋਂ ਹੋਣ ਨੂੰ ਤਾਂ ਫਿਰਦ ਗਈ ਹੈ ਸੌਂ ਜਾ ਤੂੰ।
ਨੀਂਦ ਹੀ ਨਹੀਂ ਆਉਂਦੀ।
ਜਾਣਾ ਪਵੇ ਤਾਂ ਹੋਰ ਬੁੰਡ ਪੰਗਾ ਲੈ ਲਿਆ ਮੈਂ ਇੱਥੇ ਆ ਕੇ।
ਉਹ ਭਾਵੇਂ ਦਾ ਸ਼ੇਰਾ, ਐ ਨਹੀਂ ਮੈਂ ਕੁਛ ਕਹਿੰਦਾ।
ਭੈਣ ਚੋਦਾ ਸ਼ਰਮੀ ਲਾ ਰੱਖੀ ਆ ਓਏ।
ਉਹ ਐ ਤਾਂ ਨੀ ਤੈਨੂੰ ਕੁਛ ਕਹਿੰਦਾ।
ਨਾਲੇ ਆ ਕੀ ਦੋ ਤਿੰਨ ਪਰਨੇ ਲਪੇਟ ਰੱਖੇ ਸਿਰ ਤੇ?
ਉਹ ਸ਼ਹਿਰ ਜਾਂਦਾ ਸੀਗਾ ਯਾਰ ਪੈਸੇ ਲੈਣ ਬਾਣੀਆਂ ਤੋਂ, ਤੈਨੂੰ ਤੂੰ ਤਾਂ ਗਿਆ ਹੀ ਨਹੀਂ।
ਹੋਰ ਭੈਣ ਦੀ ਬੂਥੀ ਤਿਆਰ ਤਾਂ ਹੋਇਆ ਜਿਵੇਂ ਬਹੂ ਲੈ ਕੇ ਆਉਣੀ ਹੁੰਦੀ ਹੈ ਦੂਜੀ।
ਉਹ ਬਹੂ ਤਾਂ ਕਿੱਥੇ ਹੁਣ ਭਾਲਦਾ, ਇੱਕੋ ਹੀ ਮਸਾਂ ਜੁੜੀ ਆ।
ਹੋਰ।
ਤੇ ਬੇਬੇ ਬਿਨਾਂ ਚਿਰ ਜੀ ਲੱਗਦਾ ਨੀਗਾ, ਮੈਂ ਮਰੂੰਗਾ ਤੇ ਬੇਬੇ ਬਿਨਾਂ ਜਾ।
ਹੈਂ?
ਤੇ ਬੇਬੇ ਬਿਨਾਂ ਜੀ ਨਹੀਂ ਲੱਗਦਾ ਛੇਰਾ ਮੇਰਾ, ਕੀ ਕਰਾਂ ਮੈਂ?
ਸੌਂ ਜਾ ਸੌਂ ਜਾ, ਮੈਨੂੰ ਵੀ ਸੌਂ ਲੈਣ ਦੇ ਇੱਥੇ, ਜੇ ਫਿਰ ਮੈਂ ਦੂਜੇ ਕਮਰੇ ਜਾ ਕੇ ਪੈ ਜਾਨਾ ਗਾ।
ਮੈਂ ਨਾਲ ਪੈ ਸ਼ਰਾ
ਹੋਰ ਨਾਲ ਪੈ ਤੇਰੇ ਭੈਣ ਦੀ ਜਵਾਕ ਆ ਨਾ ਤੂੰ।
ਮਾਂ ਨੀ ਬੇਬੇ
ਨਾਲ ਤੇਰੇ ਮੈਂ ਮੈਂ ਕਾਹਤੋਂ ਘੁੰਮਾਂ ਤੇਰੇ ਨਾਲ?
ਇੱਕ ਤਾਂ ਬੇਬੇ ਬਿਨਾਂ ਜੀ ਨਹੀਂ ਲੱਗਦਾ
ਬੇਬੇ ਫਿਰ ਮੈਂ ਕੋਈ ਬੇਬੇ ਤਾਂ ਨਹੀਂ ਹੈਗੀ ਮੈਂ।
ਉਹ ਐਂ ਜੇ ਹੋ ਵੀ ਨਾਲ ਪਏ ਇਕੱਠੇ ਜੇ।
ਹਾਂ ਨਾਲ ਐ ਜੇ ਕੱਪੜਿਆਂ ਨਾਲ ਸੌਂ ਜਾ।
ਓਹੋ ਯਾਰ, ਹੱਥ ਨਾਲ ਲੈ ਲੈ ਤੂੰ।
ਮੈਂ ਨਹੀਂ ਪੈਂਦਾ ਹੁੰਦਾ। ਮੈਂ ਤਾਂ ਉਹੀ ਨਹੀਂ ਮੁੜ ਪੰਗਾ ਲੈਂਦਾ ਤੇਰੇ ਨਾਲ।
ਤਾਂ ਦੇਖ ਮੈਂ ਜਾਇਦਾਦ ਨਾਲ ਨਵੀਂ ਰੱਖੀ ਆ ਕੋਲੇ।
ਆ ਗਈ ਨਾਲੇ ਗੱਲ ਚੱਕੀ ਬੈਠਾ ਤੂੰ ਓਏ।
ਉਹ ਜਿਹੜਾ ਮੈਨੂੰ ਆਇਆ ਸੀ ਕਿਤੇ ਪਰਨਾ।
ਆ ਮੁੱਕਾ ਹਲੇ ਵੀ ਨਹੀਂ ਸਾਹਮਣੇ ਤੂੰ ਮੁੱਕਾ ਏ।
ਉਹ ਹੋਰ ਆਇਆ ਸੀ ਮੈਂ ਪਰਨਾ, ਮੈਂ ਤਾਂ ਧਰਿਆ ਮੋਢੇ ਤੇ ਤੇ ਚੰਗਾ ਮੁੱਕਾ ਬੰਨਿਆ, ਧਰਿਆ ਮੋਢੇ ਤੇ ਤੁਰ ਪਿਆ ਸੀਗਾ।
ਹਾਂ, ਭੈਣ ਦੇ ਪਰਨਿਆਂ ਚ ਤਾਂ ਵਾ ਇੱਥੇ ਸੌਂਦੇ ਟਿੱਕੇ ਤੂੰ।
ਉਹ ਇਹੀ ਜਿਹੀ ਜ਼ਮੀਨ ਤਾਂ ਕੱਲੀ।
ਇਹ ਕੀ ਕਰਨੀ ਹੈ ਤੂੰ?
ਉਹ ਮੈਂ ਕੋਲ ਲੈ ਕੇ ਪੈਦਾ ਜਾਊਗਾ।
ਓਏ ਹੋਰ ਹੋਰ ਪਈ ਆਂ ਕੋਲੇ ਲੈ ਕੇ ਤੂੰ।
ਹੈਂ?
ਸੌਂ ਜਾ ਟਿੱਕੇ ਚੁੱਪ ਕਰਕੇ। ਆਹ ਹੱਗੀ ਇਹਨਾਂ ਵਿੱਚ ਉੱਥੇ ਜਾ ਕੇ ਹੱਗਿਆ।
ਉਹ ਪੱਦ ਨਿਕਲੀ ਜਾਂਦੀ, ਭੁੱਕੀ ਬਿਨਾਂ ਲਿਆ ਦੇਣਾ ਯਾਰ।
ਆ ਜਾਲੀਦਾਰ ਮੀਕਰ ਪਾ ਰੱਖਿਆ ਨਾਲੇ।
ਹੈਂ?